ਅਸੀਂ ਦੁੰਨੇਵਾਲਾ ਪਿੰਡ ਕੱਲ੍ਹ ਵੀ ਗਏ ਸੀ। ਕੱਲ੍ਹ ਵੀ ਕਿਸਾਨਾਂ ਦੀ ਜੋ ਪੰਜਾਬ ਦੀ ਸਰਕਾਰ ਵੱਲੋਂ ਸੈਂਟਰ ਦੇ ਇਸ਼ਾਰੇ ਤੇ ਜਾਬਰੀ ਜ਼ਮੀਨਾਂ ਅ, ਖੋਹੀਆਂ ਜਾ ਰਹੀਆਂ ਨੇ, ਉਹਨਾਂ ਨੂੰ ਰੋਕਣ ਵਾਸਤੇ ਅਸੀਂ ਕੱਲ੍ਹ ਵੀ ਗਏ ਹਾਂ। ਅੱਜ ਵੀ ਅਸੀਂ ਭੈਣੀ ਬਾਘੇ ਪੁਲਿਸ ਵੱਲੋਂ ਰੋਕੇ ਗਏ ਹਾਂ। ਸਾਡੀ ਸੂਬਾ ਕਮੇਟੀ ਦੀ ਮੀਟਿੰਗ ਚੱਲ ਰਹੀ ਹੈ। ਮੀਟਿੰਗ ਦੇ ਵਿੱਚ ਸਾਨੂੰ ਰੋਕਣ ਵਾਸਤੇ ਕਿਹਾ ਹੋਇਆ ਹੈ। ਜਿਵੇਂ ਵੀ ਸਾਨੂੰ ਸਾਡੀ ਸੂਬਾ ਕਮੇਟੀ ਦਾ ਕੋਈ ਵੀ ਇਸ਼ਾਰਾ ਆਉਂਦਾ ਹੈ ਅੱਗੇ ਵਧਣ ਦਾ, ਅਸੀਂ ਅੱਗੇ ਵਧਾਂਗੇ। ਜਿੰਨਾ ਚਿਰ ਸਾਨੂੰ ਰੋਕਣ ਵਾਸਤੇ ਕਿਹਾ ਹੋਇਆ ਹੈ, ਅਸੀਂ ਰੁਕੇ ਹੋਏ ਹਾਂ। ਸੋ ਜਿਹੜੀ ਇਹ ਲੜਾਈ ਹੈ, ਬੜੀ ਲੰਬੀ ਹੈ, ਸੁਚੱਜੇ ਢੰਗ ਨਾਲ ਅਸੀਂ ਲੜ ਰਹੇ ਹਾਂ, ਕਿਉਂਕਿ ਸਾਡੀ ਸੂਬਾ ਕਮੇਟੀ ਬੜੀ ਸਿਆਣੀ ਹੈ, ਬੜੇ ਦੇਖ ਰੇਖ ਨਾਲ ਫੈਸਲੇ ਲੈਂਦੀ ਹੈ। ਜਾਣੀ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਅੱਜ ਘਰਾਂ ਦੇ ਵਿੱਚ, ਸੜਕਾਂ ਤੇ, ਥਾਣਿਆਂ ਦੇ ਵਿੱਚ ਰੋਕਿਆ ਹੋਇਆ ਹੈ, ਪਰ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਨਾ ਅਸੀਂ ਡਰਨ ਵਾਲੇ ਹਾਂ, ਨਾ ਅਸੀਂ ਝੁਕਣ ਵਾਲੇ ਹਾਂ। ਜਿੰਨਾ ਮਰਜ਼ੀ ਸਾਡੇ ਤੇ ਤੁਸੀਂ ਜ਼ਬਰ ਕਰ ਸਕਦੇ ਹੋ, ਲਾਠੀ ਚਾਰਜ ਕਰ ਸਕਦੇ ਹੋ, ਅੱਥਰੂ ਗੈਸ ਦੇ ਗੋਲੇ ਚਲਾ ਸਕਦੇ ਹੋ, ਸਾਡੀਆਂ ਜਾਨਾਂ ਲੈ ਸਕਦੇ ਹੋ। ਕੱਲ੍ਹ ਵੀ ਅਸੀਂ ਇਹ ਪ੍ਰਣ ਕਰਕੇ ਤੁਰੇ ਸੀ ਵੀ ਸਿਰ ਦੇਣੇ ਪੈ ਸਕਦੇ ਨੇ। ਇਸ ਕਰਕੇ ਕੱਲ੍ਹ ਮੇਰੇ ਵੀ ਅ, ਇੱਕ ਅੱਥਰੂ ਅੱਥਰੂ ਗੈਸ ਦਾ ਜਿਹੜਾ ਗੋਲਾ ਉਹ ਪੱਟ ਦੇ ਵਿੱਚ ਵੱਜਿਆ ਹੈ। ਅਸੀਂ ਡਰਨ ਵਾਲੇ ਨਹੀਂ, ਡਟੇ ਹੋਏ ਹਾਂ। ਸਰਕਾਰ ਨਾਲ ਮੀਟਿੰਗ ਚੱਲਦੀ ਹੈ। ਜੋ ਵੀ ਸਾਡੀ ਸੂਬਾ ਕਮੇਟੀ ਵੱਲੋਂ ਫੈਸਲਾ ਆਊਗਾ, ਉਹਨੂੰ ਅਸੀਂ ਫੁੱਲ ਚੜਾਵਾਂਗੇ। ਜੇ ਸਾਨੂੰ ਅੱਗੇ ਵਧਣ ਨੂੰ ਕਿਹਾ, ਅਸੀਂ ਕੱਲ੍ਹ ਦੀ ਤਰ੍ਹਾਂ ਸਾਰੀਆਂ ਰੋਕਾਂ ਤੋੜ ਕੇ ਉੱਥੇ ਮੋਰਚੇ 'ਚ ਪਹੁੰਚਾਂਗੇ।
ਮਸਲਾ ਤਾਂ ਇਹ ਹੈ ਕਿ ਜੋ ਬਠਿੰਡਾ ਜ਼ਿਲ੍ਹੇ ਦੇ ਇੱਕ ਪਿੰਡ ਦੀ ਜਿਹੜੀ ਜ਼ਮੀਨ ਭਾਰਤਮਾਲਾ ਸੜਕ ਲਈ ਐਕਵਾਇਰ ਕੀਤੀ ਆ, ਜਿੱਥੇ ਉਹ ਕਿਸਾਨਾਂ ਦੇ ਨਾਲ ਵਿਤਕਰਾ ਕੀਤਾ ਹੈ, ਕਿਉਂਕਿ ਦੂਸਰੇ ਲੋਕਾਂ ਨੂੰ ਤਾਂ ਸੱਤਰ ਬਹੱਤਰ ਲੱਖ ਰੁਪਈਆ ਕਿੱਲੇ ਦਾ ਦਿੱਤਾ ਕੀਮਤ, ਪਰ ਉਸ ਪਿੰਡ ਦੇ ਸੱਤਰ ਦੇ ਲਗਭਗ ਕਿਸਾਨ ਆ ਜਿਨ੍ਹਾਂ ਨੂੰ ਅਠਤਾਲੀ ਲੱਖ ਰੁਪਏ ਦਿੱਤਾ ਜਾ ਰਿਹਾ। ਉੱਥੇ ਅਸੀਂ ਕੰਮ ਰੋਕਿਆ ਹੋਇਆ ਸੀਗਾ, ਮੋਰਚਾ ਲੱਗਿਆ ਸੀ ਪਰਸੋਂ। ਸਰਕਾਰ ਦੀ ਪੁਲਿਸ ਨੇ ਉਹ ਮੋਰਚਾ ਵੀ ਪੱਟਤਾ ਤੇ ਉੱਤੇ ਕਬਜ਼ਾ ਕੰਪਨੀ ਦਾ ਕਰਵਾਤਾ ਸੜਕ ਬਣਾਉਣ ਦੀ ਖਾਤਰ। ਕੱਲ੍ਹ ਅਸੀਂ ਸਭ ਕਬਜ਼ਾ ਬਹਾਲ ਕਰਾਉਣ ਦੀ ਖਾਤਰ ਉਸ ਪਿੰਡ ਦੇ ਵਿੱਚ ਗਏ ਹਾਂ, ਜਿੱਥੇ ਸਾਡਾ ਅੱਜ ਵੀ ਮੋਰਚਾ ਲੱਗਿਆ ਹੋਇਆ। ਤੇ ਕੱਲ੍ਹ ਅਸੀਂ ਜਾਣੀ ਉਸ ਮੋਰਚੇ ਦੇ ਵਿੱਚ ਗਏ, ਅਸੀਂ ਵਾਪਸ ਆਏ ਸੀ। ਅੱਜ ਦੁਬਾਰਾ ਬਹੁਤ ਸਾਰੇ ਕਿਸਾਨ ਹੋਰ ਲੈ ਕੇ ਜਾਣੇ ਸੀਗੇ, ਤਾਂ ਜਿਹੜੀ ਪੁਲਿਸ ਨੇ ਥਾਂ ਥਾਂ ਤੇ ਨਾਕਾਬੰਦੀ ਕਰਕੇ ਰੋਕੇ ਹੋਏ ਆ। ਸੁਬਾਹ ਮੇਰੇ ਘਰ ਵੀ ਛਾਪਾ ਮਾਰਿਆ ਸੀ ਪੁਲਿਸ ਨੇ, ਜਿੱਥੇ ਮੇਰੇ ਪਿੰਡ ਦੇ ਲੋਕਾਂ ਨੇ ਜਾ ਕੇ ਛੁਡਾਇਆ। ਤੇ ਇਸ ਪਿੰਡ ਦੇ ਵਿੱਚ ਵੀ ਜਿਹੜੀ ਬਾਹਰਲੇ ਪਿੰਡ ਦੇ ਲੋਕ ਆਏ ਆ ਤੇ ਇੱਥੋਂ ਦੇ ਪਿੰਡ ਦੇ ਵੀ ਇਕੱਠੇ ਹੋ ਕੇ ਜਾਣਾ ਸੀ, ਪਰ ਬਾਹਰ ਧਰਮਸ਼ਾਲਾ ਦੇ ਬਾਹਰ ਜਿਹੜਾ ਪੁਲਿਸ ਦਾ ਅ, ਜਾਣੀ ਅ, ਨਾਕਾ ਕਹਿ ਸਕਦੇ ਆ ਜਾਂ ਘਿਰਾਓ ਕਹਿ ਸਕਦੇ ਆ, ਪੁਲਿਸ ਦੀ ਉੱਥੇ ਮੌਜੂਦਗੀ ਹੈ, ਜਿਸ ਕਰਕੇ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਸੋ ਸਰਕਾਰ ਦੀ ਇਸ ਧੱਕੇਸ਼ਾਹੀ, ਕਿਸਾਨਾਂ ਦੇ ਨਾਲ ਵਿਤਕਰਾ ਔਰ ਕਿਸਾਨਾਂ ਦੇ ਹੱਕ 'ਚ ਖੜਨ ਵਾਲੇ ਲੋਕਾਂ ਦੇ ਨਾਲ ਧੱਕੇਸ਼ਾਹੀ ਜੋ ਕੀਤੀ ਜਾ ਰਹੀ ਹੈ, ਇਹ ਪੰਜਾਬ ਸਰਕਾਰ ਦੀ ਨਿੰਦਣਯੋਗ ਕਾਰਵਾਈ ਹੈ।